ਪੰਜਾਬ ਦੇ ਵਿੱਚ Himachal ਦੀ ਬੱਸਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਤਾਜ਼ਾ ਮਾਮਲਾ ਹੁਣ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਤੋਂ ਪੰਜ ਬੱਸਾਂ ਦੇ ਸ਼ੀਸ਼ੇ ਭੰਨੇ ਗਏ ਨੇ ਤੇ ਉਹਨਾਂ ਦੇ ਉੱਤੇ ਕੁਝ ਨਾਅਰੇ ਵੀ ਲਿਖੇ ਗਏ ਨੇ। ਤੇ ਇਹ ਘਟਨਾ ਅੱਜ ਸਵੇਰੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਵਾਪਰੀ ਹੈ ਤੇ ਅਸੀਂ ਇਸ ਵੇਲੇ ਉਹਨਾਂ ਬੱਸਾਂ ਦੇ ਬਾਹਰ ਖੜੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਬੱਸ ਜਿਹੜੀ ਹੈ ਇੱਥੇ ਜਿਹੜੀ ਖਲੋਤੀ ਹੈ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਬਕਾਇਦਾ ਤੌਰ ਤੇ ਸਵੇਰੇ ਸਵੇਰੇ ਇੱਥੇ ਆ ਕੇ ਪੱਥਰ ਮਾਰ ਕੇ ਇਸ ਬੱਸ ਦੇ ਸ਼ੀਸ਼ੇ ਵੀ ਭੰਨੇ ਗਏ ਨੇ ਤੇ ਇਹਨਾਂ ਦੇ ਉੱਤੇ ਕੁਝ ਆਪੱਤੀਜਨਕ ਨਾਅਰੇ ਵੀ ਜਿਹੜੇ ਨੇ ਇੱਥੇ ਲਿਖੇ ਗਏ ਨੇ, ਜਿਨ੍ਹਾਂ ਨੂੰ ਕਿ ਸਾਫ਼ ਕਰ ਦਿੱਤਾ ਗਿਆ ਹੈ। ਤਸਵੀਰ ਤੁਹਾਨੂੰ ਅਸੀਂ ਬੱਸ ਦੀ ਦਿਖਾ ਰਹੇ ਹਾਂ ਕਿ ਉਸ ਬੱਸ ਦੇ ਉੱਤੇ ਇਹ ਜਿਹੜੇ ਸ਼ੀਸ਼ੇ ਭੱਜੇ ਨੇ, ਤਾਂ ਇਸ ਬੱਸ ਦੇ ਉੱਤੇ ਇੱਥੇ ਕੁਝ ਨਾਅਰੇ ਵੀ ਲਿਖੇ ਗਏ ਸਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਨਾਅਰੇ ਬਿਲਕੁਲ ਮਿਟਾ ਦਿੱਤੇ ਗਏ ਨੇ, ਪਰ ਸ਼ੀਸ਼ੇ ਟੁੱਟੇ ਬੱਸ ਦੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ Himachal ਟਰਾਂਸਪੋਰਟ ਦੀ ਬੱਸ ਹੈ ਔਰ ਇਸ ਦੇ ਜਗ੍ਹਾ ਤੇ ਤੁਸੀਂ ਵੇਖ ਸਕਦੇ ਹੋ ਕਿ ਕੁਝ ਵੀਡੀਓਜ਼ ਵੀ ਵਾਇਰਲ ਹੋ ਰਹੀਆਂ, ਲੇਕਿਨ ਇਸ ਜਗ੍ਹਾ ਦੇ ਉੱਤੇ ਕੁਝ ਨਾਅਰੇ ਲਿਖੇ ਗਏ ਸੀ ਜਿਹੜੇ ਕਿ ਇਸ ਵੇਲੇ ਇੱਥੋਂ ਦੀ ਮਿਟਾ ਦਿੱਤੇ ਗਏ ਨੇ। ਤੇ ਇਸ ਤੋਂ ਬਾਅਦ ਜਿਹੜੀਆਂ ਹੋਰ ਵੀ ਬੱਸਾਂ ਨੇ Himachal ਦੀਆਂ, ਬਹੁਤ ਸਾਰੀਆਂ ਬੱਸਾਂ, ਤਕਰੀਬਨ ਚਾਰ ਤੋਂ ਪੰਜ ਬੱਸਾਂ ਜਿਹੜੀਆਂ ਕਿ ਸਵੇਰੇ ਅਰਲੀ ਰੂਟ ਤੋਂ ਜਾਂਦੀਆਂ ਨੇ, ਉਹਨਾਂ ਨੂੰ ਇੱਥੇ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ ਹੈ। ਇੱਕ ਬੱਸ ਤੁਸੀਂ ਇਹ ਦੇਖੀ ਹੈ, ਤਾਂ ਦੂਸਰੀ ਤੁਸੀਂ ਇਹ ਦੇਖੋ, ਇਹ ਬੱਸ ਦੇਵ ਭੂਮੀ Himachal, Himachal ਪਰਿਵਹਨ ਜਿਹੜਾ ਹੈ, ਇਹਦੇ ਤੇ ਵੀ ਬਕਾਇਦਾ ਤੌਰ ਦੇ ਉੱਤੇ ਕਿਸੇ ਬਹੁਤ ਵੱਡੀ ਚੀਜ਼ ਦੇ ਨਾਲ ਸ਼ੀਸ਼ੇ ਜਿਹੜੇ ਇਸ ਦੇ ਭੰਨੇ ਗਏ ਨੇ। ਤੇ ਇਹ ਵੀ ਤਸਵੀਰ ਤੁਸੀਂ ਬੱਸ ਦੀ ਵੇਖ ਸਕਦੇ ਹੋ ਕਿ ਦੂਸਰੀ ਬੱਸ ਹੈ ਜੋ ਕਿ ਸਵੇਰੇ ਊਨਾ ਬਿਲਾਸਪੁਰ ਡਿਸਟ੍ਰਿਕਟ 'ਚ ਜਾਣੀ ਸੀ। ਤੇ ਇਸ ਤੋਂ ਇਲਾਵਾ ਇੱਕ ਹੋਰ ਬੱਸ ਤੁਸੀਂ ਦੇਖ ਸਕਦੇ ਹੋ ਕਿ ਇਸ ਬੱਸ ਦੇ ਉੱਤੇ ਵੀ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਇਸ ਦੇ ਸ਼ੀਸ਼ੇ ਭੰਨੇ ਗਏ ਨੇ। ਤੇ ਤਕਰੀਬਨ ਇੱਥੇ ਪੰਜ ਬੱਸਾਂ ਨੇ ਤੇ ਤਿੰਨ ਬੱਸਾਂ ਤੁਸੀਂ ਇਹ ਦੇਖ ਸਕਦੇ ਹੋ, ਤਾਂ ਇਹ ਇੱਕ ਚੌਥੀ ਬੱਸ ਜਿਹੜੀ ਹੈ ਪੁਲਿਸ ਸਟੇਸ਼ਨ ਲੱਗੀ ਹੈ। ਇਸ ਤਰ੍ਹਾਂ ਚਾਰ ਬੱਸਾਂ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ ਹੈ, ਉਹਨਾਂ ਦੇ ਸ਼ੀਸ਼ੇ ਭੰਨੇ ਗਏ ਨੇ। ਦਰਅਸਲ ਇਹ ਵਿਵਾਦ ਪਿਛਲੇ ਕੁਝ ਸਮੇਂ ਤੋਂ ਚੱਲ ਰਿਹਾ ਹੈ, ਜਿਸ ਦੇ ਵਿੱਚ ਕਿ ਜਦੋਂ ਮਨੀਕਰਨ ਸਾਹਿਬ ਦੇ ਵਿੱਚ ਸੰਗਤ ਦਰਸ਼ਨ ਵਾਸਤੇ ਜਾ ਰਹੀ ਸੀ ਤਾਂ ਉਸ ਵੇਲੇ ਜਿਹੜਾ ਹੈ ਇਹ ਵਿਵਾਦ ਸਾਹਮਣੇ ਆਇਆ ਸੀ ਕਿ ਝੰਡਾ ਲਗਾਉਣ ਨੂੰ ਲੈ ਕੇ ਦੋਵੇਂ ਸੂਬਿਆਂ ਦੇ ਵਿੱਚ ਕੜਵਾਹਟ ਪੈਦਾ ਹੋਈ ਸੀ ਤਾਂ ਕੁਝ ਝੰਡੇ ਵੀ ਜਿਹੜੇ ਨੇ ਉੱਥੇ ਫਾੜੇ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਮਾਮਲਾ ਵੱਧਦਾ ਹੈ। ਤਾਂ ਹੁਣ ਉਸ ਤੋਂ ਬਾਅਦ ਬੱਸਾਂ ਦੇ ਸ਼ੀਸ਼ੇ ਭੰਨੇ ਜਾਂਦੇ ਨੇ। Himachal ਦੀਆਂ ਬੱਸਾਂ ਨੂੰ ਖਾਸ ਤੌਰ ਦੇ ਉੱਤੇ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਉਸ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਹੋ ਕਿ ਬੱਸਾਂ ਇਸ ਵੇਲੇ ਇੱਥੇ ਲੱਗੀਆਂ ਨੇ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਅਸੀਂ ਮੌਜੂਦ ਹਾਂ, ਤਾਂ ਬੱਸ ਸਟੈਂਡ ਦੀ ਤਸਵੀਰ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੱਸਾਂ ਨੂੰ ਜਿਹੜਾ ਹੈ ਇੱਥੇ ਨਿਸ਼ਾਨਾ ਬਣਾਇਆ ਗਿਆ ਹੈ। ਦਰਅਸਲ ਤਕਰੀਬਨ ਦੱਸਿਆ ਜਾ ਰਿਹਾ ਹੈ ਸਵੇਰ ਦੇ ਕਰੀਬ ਬੱਸਾਂ ਜਿਹੜੀਆਂ ਨੇ ਇੱਥੋਂ ਚੱਲਣੀਆਂ ਸੀ। 5:30 ਵਜੇ ਦੇ ਕਰੀਬ ਜਿਹੜੀ ਬੱਸ ਇੱਥੋਂ ਰਵਾਨਾ ਹੁੰਦੀ ਹੈ, ਤਾਂ ਜਦੋਂ ਡਰਾਈਵਰ ਇੱਥੇ ਸਵੇਰੇ ਵੇਲੇ ਪਹੁੰਚਦੇ ਨੇ ਤਾਂ ਉਹ ਜਦੋਂ ਇੱਥੇ ਆ ਕੇ ਵੇਖਦੇ ਨੇ ਤਾਂ ਇੱਥੇ ਜਿਹੜਾ ਬੱਸਾਂ ਦੇ ਸ਼ੀਸ਼ੇ ਭੰਨੇ ਹੋਏ ਹੁੰਦੇ ਨੇ, ਤਾਂ ਉਸ ਦੇ ਵਿੱਚ ਕੁਝ ਨਾਅਰੇ ਵੀ ਲਿਖੇ ਸੀ ਔਰ ਨਾਅਰੇ ਜਿਹੜੇ ਫਿਲਹਾਲ ਇੱਥੋਂ ਸਾਫ਼ ਕਰਾ ਦਿੱਤੇ ਗਏ ਨੇ। ਤਾਂ ਇਹ ਵੀ Himachal ਦੀ ਇੱਕ ਬੱਸ ਹੈ ਜਿਸ ਦੇ ਉੱਤੇ ਕੁਝ ਨਾਅਰੇ ਲਿਖੇ ਗਏ ਸੀ, ਤਾਂ ਉਹ ਵੀ ਇੱਥੇ ਤੁਸੀਂ ਦੇਖੋ ਕਿ ਇੱਥੋਂ ਬਿਲਕੁਲ ਇੱਥੋਂ ਦੀ ਸਾਫ਼ ਕਰ ਦਿੱਤਾ ਗਿਆ ਹੈ। ਇੱਥੇ ਨਿਸ਼ਾਨ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਕੋਈ ਕਿਸੇ ਚੀਜ਼ ਨਾਲ ਇੱਥੇ ਨਾਅਰੇ ਲਿਖੇ ਗਏ ਸੀ ਤੇ ਉਹ ਨਾਅਰੇ ਜਿਹੜੇ ਨੇ ਇੱਥੋਂ ਦੀ ਮਿਟਾ ਦਿੱਤੇ ਗਏ ਨੇ। ਤਾਂ ਇਸ ਵੇਲੇ ਬੱਸ ਦੇ ਵਿੱਚ ਅਸੀਂ ਮੌਜੂਦ ਹਾਂ, ਤਾਂ ਬੱਸ ਦੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇਸ ਦੀ ਭੰਨਤੋੜ ਕੀਤੀ ਗਈ ਔਰ ਤਕਰੀਬਨ 4 ਤੋਂ 5 ਬੱਸਾਂ ਜਿਹੜੀਆਂ ਨੇ ਉਹ ਇਸ ਵੇਲੇ ਨਿਸ਼ਾਨੇ ਬਣਾਏ ਗਏ ਨੇ। ਤਾਂ ਇਹ ਇੱਕ ਮੰਦਭਾਗੀ ਘਟਨਾ ਹੈ, ਕਿਉਂਕਿ ਜਿਸ ਤਰੀਕੇ ਨਾਲ ਅਮਨ ਸ਼ਾਂਤੀ ਨੂੰ ਜਿਹੜਾ ਹੈ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਇਹ ਕੁਝ ਡਰਾਈਵਰ ਸਾਹਿਬਾਨ ਵੀ ਇੱਥੇ ਮੌਜੂਦ ਨੇ।
ਅਸੀਂ ਨਹੀਂ ਹੈਗੇ ਵੀਰਾ ਜੀ, ਅਸੀਂ ਤਾਂ ਜਾਣਾ ਹੁਣ।
ਅੱਛਾ, ਨਹੀਂ ਤਾਂ ਪਰ ਫਿਰ ਵੀ ਤੁਹਾਨੂੰ ਕੀ ਪਤਾ ਚੱਲਿਆ?
ਸਾਨੂੰ ਨਹੀਂ ਪਤਾ, ਅਸੀਂ ਤਾਂ ਦੂਜੀ ਗੱਡੀ 'ਚ ਹੈਗੇ।
ਹਾਂਜੀ, ਨਹੀਂ ਪਰ ਤੁਹਾਨੂੰ ਇੱਥੇ ਹੋਇਆ ਕੀ ਹੈ?
ਇਹ ਸਾਨੂੰ ਨਹੀਂ ਪਤਾ ਭਾਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕੁਝ ਲੋਕ ਦੱਸਣ ਨੂੰ ਤਿਆਰ ਨਹੀਂ ਹੈ, ਪਰ ਇਹਨਾਂ ਬੱਸਾਂ ਨੂੰ ਜਿਹੜਾ ਹੈ Himachal ਪਥ ਪਰਿਵਹਨ ਨਿਗਮ, ਤਾਂ ਇਸ ਬੱਸਾਂ ਨੂੰ ਜਿਹੜਾ ਹੈ ਇੱਥੇ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਪੰਜਾਬ ਦੇ ਵਿੱਚ ਕੁਝ ਸੂਰਤ ਹਾਲ ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਕਰਕੇ ਕੁਝ ਲੋਕ ਕੀ ਸਾਬਤ ਕਰਨਾ ਚਾਹੁੰਦੇ ਨੇ। ਤਾਂ ਤੁਸੀਂ ਵੇਖੋ ਕਿ ਇਹਨਾਂ ਨੂੰ ਬੱਸਾਂ ਨੂੰ ਸਾਬਤ ਕਰਨ ਦਾ ਕੀ ਮੋਟਿਵ ਕੀ ਹੈ, ਮੋਟਿਵ ਕੀ ਹੈ। ਤਾਂ ਤੁਸੀਂ ਵੇਖੋ ਕਿ ਡਰਾਈਵਰ ਵੀ ਇੱਥੇ ਪਹੁੰਚ ਚੁੱਕੇ ਨੇ। ਇਹ ਉਹ ਡਰਾਈਵਰ ਨੇ ਜਿਹੜੇ ਕਿ ਉਹ ਬੱਸ ਨੂੰ ਜਿਹੜਾ ਹੈ ਲੈ ਕੇ ਚੱਲੇ ਸੀ, ਤੇ ਇਸ ਬੱਸ ਨੂੰ ਜਦੋਂ ਲੈ ਕੇ ਜਾਣਾ ਸੀ ਤਾਂ ਇਨ ਬਿਟਵੀਨ ਜਿਹੜਾ ਹੈ ਜਦੋਂ ਆ ਕੇ ਵੇਖਦੇ ਕਿ ਸ਼ੀਸ਼ੇ ਭੰਨੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਆਲਾ ਅਧਿਕਾਰੀਆਂ ਨੂੰ ਸੂਚਿਤ ਕੀਤਾ। ਤਾਂ ਸੂਚਿਤ ਕਰਨ ਤੋਂ ਬਾਅਦ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਕਾਰਵਾਈ ਹੁੰਦੀ ਹੈ। ਬੱਸਾਂ ਦੇ ਸ਼ੀਸ਼ੇ ਜਿਹੜੇ ਭੰਨੇ ਨੇ ਉਹ ਵੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਸ ਦੇ ਸ਼ੀਸ਼ੇ ਇੱਥੇ ਭੰਨੇ। ਤਾਂ ਬਿਲਕੁਲ ਇਸ ਵੇਲੇ ਸਾਡੇ ਨਾਲ ਬੱਸ ਦੇ ਡਰਾਈਵਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਜਿਹੜੇ ਕਿ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਮੌਜੂਦ ਨੇ। ਤਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ?
ਰਾਤ ਨੂੰ ਚਲੇ ਗਏ ਆਪਣੇ।
ਸਰ, ਕੀ ਹੈ ਜੀ ਮਾਮਲਾ, ਕੀ ਹੋਇਆ ਕੀ ਹੈ ਦਰਅਸਲ, ਦੱਸੋ ਡਿਟੇਲ।
ਅਬ ਮਾਮਲੇ ਸਾਨੂੰ ਪਤਾ ਨਹੀਂ ਵੀਰੇ, ਅਸੀਂ ਜਿੱਦਾਂ ਅਸੀਂ ਸਵੇਰੇ ਆਏ ਡਿਊਟੀ ਤੇ ਇੱਕ ਘੰਟਾ ਪਹਿਲੇ, ਤਾਂ ਸਾਡੀ ਆ ਇੱਥੇ ਗੱਡੀ ਦੇ ਸ਼ੀਸ਼ੇ ਟੁੱਟੇ ਪਏ ਥੇ। ਅਸੀਂ ਇਨਫੋਰਮ ਕੀਤਾ ਸੀ, ਪੁਲਿਸ ਵਾਲਿਆਂ ਨੂੰ ਦੱਸਿਆ, ਪੁਲਿਸ ਆਈ ਹੈ, ਸਾਡਾ ਪੂਰਾ ਸਹਿਯੋਗ ਹੋ ਰਿਹਾ, ਪੂਰੀ ਕਾਰਵਾਈ ਚੱਲ ਰਹੀ ਹੈ।
ਕਿੰਨੀਆਂ ਬੱਸਾਂ ਆਈਆਂ ਸੀ ਤੇ ਕਿੰਨਿਆਂ ਦੇ ਸ਼ੀਸ਼ੇ ਟੁੱਟੇ ਆ?
ਪੰਜ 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 ਗਾੜੀਆਂ ਕੋਲ।
ਪੰਜ ਗਾੜੀਆਂ। ਇਹ ਕਿੱਥੋਂ ਆਈਆਂ ਸੀ ਤੇ ਕਿੱਥੇ ਚੱਲੀਆਂ?
ਇਹ Himachal ਤੋਂ ਆਈ ਹੈ, ਇਹ ਆਪਣੇ ਅੰਮ੍ਰਿਤਸਰ ਆਉਂਦੀ ਹੈ, ਡੇਲੀ ਆਉਂਦੀ ਹੈ ਗੱਡੀਆਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੱਥੋਂ, ਕਿਹੜੇ ਸ਼ਹਿਰ ਤੋਂ ਆਉਂਦੀਆਂ ਇੱਥੇ?
ਇੱਕ ਜਿੱਦਾਂ ਬਿਲਾਸਪੁਰ ਦੀ ਹੈਗੀ, ਹਮੀਰਪੁਰ ਦੀ ਹੈਗੀ, ਨਗਰੋਟਾ ਬਗੋ ਦੀ ਹੈਗੀ, ਊਨਾ ਦੀ ਹੈਗੀ, ਡੇਰਾ ਡਿਪੂ ਦੀ ਹੈਗੀ, ਇਹ ਗੱਡੀ ਹੈਗੀ।
ਤੇ ਉਸ ਤੋਂ ਬਾਅਦ ਤੁਸੀਂ ਰਾਤੀ ਫਿਰ ਕਿੱਥੇ ਚਲੇ ਗਏ ਫਿਰ ਉਸ ਤੋਂ ਬਾਅਦ?
ਰੈਸਟ ਰੂਮ ਹੈ ਆਪਣਾ, HRTC ਦਾ ਰੈਸਟ ਰੂਮ ਹੈ ਇੱਥੇ।
ਅੱਛਾ ਜੀ।
वहाँ रेस्ट करते हैं सारे ही।
अच्छा, वहाँ पर रेस्ट करते हैं।
हाँ।
तो फिर आप रेस्ट रूम पे चले गए वहाँ पे?
हाँ जी, हाँ जी।
तो उसके बाद सुबह क्या हुआ?
सुबह जैसे हम एक घंटा पहले आ जाते हैं गाड़ी के पास, जब देखा तो शीशे टूटे हुए थे।
तो कुछ नारे भी लिखे हुए थे?
अब उसमें नारे तो नहीं लगे हुए थे, लेकिन लिखा हुआ था खालिस्तान।
अच्छा।
पंजाबी हमें पढ़ने नहीं आती है, हमें किसी को पूछा भी क्या लिखा हो, बोला खालिस्तान।
तो उसके बाद फिर आपने क्या किया?
हमने पुलिस को रिपोर्ट करवाई और पुलिस पास गए हम, अपने RM साहब को सबको फ़ोन किया, ऐसा ऐसा हुआ हमारे साथ।
अच्छा, आए दिन इस तरह के हमले हो रहे हैं, कैसे देखते हैं? क्योंकि रोपड़ में भी हमला हुआ था।
उसके बारे में नहीं पता।
पर ये कितना गलत है इस तरह बस के शीशे तोड़ना?
चलो, अब क्या बोल सकते हैं, जो हम तो ऐसा बोलते हैं कि सही रहे सारा, दोनों तरफ से जो है प्रेम भाव बना रहे, अच्छी बात है।
तो इसके लिए क्या आपने शिकायत दर्ज कराई है अब पुलिस स्टेशन?
जी जी जी, करवाई।
क्या शिकायत दर्ज कराई है?
हमारे शीशे टूटे हुए हैं, पांच गाड़ी के शीशे टूटे हैं हमारे, और वो देखने के भी आए यहाँ, सब पूरा स्टाफ आया है देखने के लिए।
तो पंजाब पुलिस सहयोग कर रही है?
हाँ जी, पूरा।
पूरा सहयोग कर रही है। क्या मांग क्या करते हैं आप?
हम बोलते हैं कि ऐसा काम नहीं होना चाहिए ठीक है ना, शांति बनी रहे दोनों, मतलब Himachal और पंजाब में शांति बनी रहे, तो ऐसा चलता रहे।
जी। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਬਾਬਤ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਵੱਲੋਂ ਸ਼ਿਕਾਇਤ ਕੀਤੀ। ਆਓ ਜਾਣਦੇ ਹਾਂ ਕੀ ਕਹਿਣਾ ਇਸ ਮਾਮਲੇ 'ਚ ਪੁਲਿਸ ਦੇ ਅਧਿਕਾਰੀਆਂ ਦਾ।
ਸਾਡੇ ਕੋ ਥਾਣੇ ਏ ਡਿਵੀਜ਼ਨ ਦੇ ਵਿੱਚ ਇੱਕ ਕੰਪਲੇਂਟ ਆਈ ਸੀ ਕਿ Himachal ਵਾਲੀ ਬੱਸ ਹੈਗੀ ਹੈ, ਉਹਦੇ ਫਰੰਟ ਸ਼ੀਸ਼ੇ ਬ੍ਰੇਕ ਹੋਏ ਪਏ ਨੇ। ਉਹ ਉਸ ਸੰਬੰਧ ਵਿੱਚ ਸਾਨੂੰ ਉਹ ਕੰਪਲੇਂਟ ਦੇ ਗਏ ਨੇ, ਉਹਦੇ ਸੰਬੰਧ ਵਿੱਚ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਕਿੰਨੀਆਂ ਬੱਸਾਂ ਨੇ ਸਰ ਟੋਟਲ?
ਇਹ ਤਿੰਨ ਸ਼ੀਸ਼ੇ ਨੇ, ਤਿੰਨ ਬੱਸਾਂ ਦੇ ਫਰੰਟ ਸ਼ੀਸ਼ੇ ਨੇ। ਉਹ ਅਸੀਂ ਹੁਣ ਪ੍ਰੋਪਰ ਟੀਮਾਂ ਡਿਪਲੋਏ ਕਰਕੇ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਤੇ ਸ਼ਿਕਾਇਤ ਆਈ ਸਰ?
ਹਾਂਜੀ, ਰਿਟਨ 'ਚ ਕੰਪਲੇਂਟ ਦਿੱਤੀ ਜੀ ਸਾਨੂੰ।
ਕੁਝ ਤੁਸੀਂ ਕਹਿਣਾ ਚਾਹੋ ਤੇ ਇਹਦੇ ਤੇ?
ਨਹੀਂ, ਬਸ ਉਹ ਕੁਛ ਨਹੀਂ ਹੈ ਕਿ ਪੀਸਫੁਲੀ ਆਪਣਾ ਮਾਹੌਲ ਹੈ, ਪੀਸਫੁਲੀ ਹੈਗਾ ਸਾਡੇ ਪੂਰਾ, ਅਸੀਂ ਪੂਰਾ ਕੋਆਪਰੇਟ ਕਰਕੇ ਅਸੀਂ ਪੂਰੀ ਦਿਲੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹਦੇ ਵਿੱਚ ਟੀਮਾਂ ਲਗਾਤੀਆਂ ਜਾਣਗੀਆਂ, ਪਤਾ ਲਗਾਇਆ
ਨਹੀਂ, ਟੀਮਾਂ ਲਗਾ ਦਿੱਤੀਆਂ ਹੋਈਆਂ ਜੀ, ਟੀਮਾਂ ਲਗਾ ਦਿੱਤੀਆਂ ਹੋਈਆਂ ਵਾ, ਸਾਡੇ ਕੰਮ ਕਰ ਰਹੇ ਨੇ।
ਸੀਸੀਟੀਵੀ ਫੁਟੇਜ ਚੈੱਕ ਕਰ।
ਬਿਲਕੁਲ ਜੀ, ਉਹ ਉਹਦੇ ਆਧਾਰ ਤੇ ਅਸੀਂ ਕਰ ਰਹੇ ਹਾਂ ਜੀ।
ਠੀਕ ਹੈ।
Thank you, thank you.